ਤੇ ਦੁਕਾਨ ਦਾ ਨਾਮ ਨੂਰ ਜਨਰਲ ਸਟੋਰ ਹੈਗਾ, ਗਿਫਟ ਹਾਊਸ ਹੈਗਾ ਵਾ, ਰਣੀਏ 'ਚ ਪੈ ਜਾਂਦੀ ਹੈਗੀ, ਗੁਰਦਾਸਪੁਰ ਰੋਡ ਤੇ ਹੈਗਾ ਵਾ। ਇਹ ਤਕਰੀਬਨ ਰਾਤ ਨੂੰ 3 ਕੁ, ਸਾਢੇ ਕੁ, 3:15 ਵਜੇ ਦੇ ਕਰੀਬਨ ਨਾ ਬੰਦੇ ਆਏ ਹੈਗੇ ਸੀ ਦੋ। ਹਾਂ। ਦੋ ਬੰਦੇ ਆਏ ਹੈਗੇ ਸੀ ਤੇ ਉਹ ਸਾਡੇ ਗਵਾਂਢੀ ਲਾਗੇ ਸੱਭਰਵਾਲੀ, ਉਹਨਾਂ ਨੇ ਸਾਹਮਣੇ ਨਾ ਘਰ ਚੋਂ ਖੜਾਕ ਸੁਣਿਆ ਹੈਗਾ ਸੀ ਤੇ ਉਹਨਾਂ ਨੇ ਪਹਿਲਾਂ ਅਲਰਟ ਕੀਤਾ, ਪਹਿਲਾਂ ਆਵਾਜ਼ ਦਿੱਤੀ ਹੈਗੀ ਉਹਨਾਂ ਨੇ ਤੇ ਅਲਰਟ ਹੋ ਗਏ ਤੇ ਫਿਰ ਚਲੇ ਗਏ ਹੈਗੇ ਸੀ। ਲੋਕ ਲਾਕ ਉਹਦਾ ਤੋੜਤਾ ਸੀ ਤੇ ਫਿਰ ਗਾੜੀ ਜਾ ਕੇ ਨਾ ਥੋੜਾ ਕੁ ਚਿਰ ਉਹਨਾਂ ਨੇ ਨਾ ਪਹਿਲਾਂ ਪਲੈਨਿੰਗ ਕੀਤੀ ਹੈਗੀ, ਦੋ ਮੁੰਡੇ ਸੀ, ਜਵਾਨ ਸੀ ਕਾਫੀ, ਤੇ 2 ਕੁ ਮਿੰਟ ਉਹ ਰੁਕ ਗਏ ਤੇ ਫਿਰ ਵਾਪਸ ਆ ਗਏ ਹੈਗੇ। ਫਿਰ ਆਹ ਲਾਗੇ ਲਾਈਟ ਹੈਗੀ, ਲਾਈਟ ਬੁਝਾ ਕੇ ਤੇ ਫਿਰ ਅੰਦਰ ਆ ਕੇ ਉਹਨਾਂ ਨੇ ਕਾਰਵਾਈ ਕੀਤੀ ਹੈਗੀ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਤਕਰੀਬਨ ਗੱਲੇ ਗੁੱਲੇ ਜੋ ਹੈਗੇ ਸੀ ਪੈਸੇ, ਉਹ ਵੀ ਥੋੜੇ ਜਿਹੇ ਖੜੇ ਹੈਗੇ ਆ ਤੇ ਗੋਲਕ ਸਾਡੀ ਹੈਗੀ ਸੀ 10, 15, 15, 20 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈਗਾ। ਹਾਂਜੀ।
ਕੋਈ ਸਮਾਨ ਦਾ?
ਹਾਂ, ਸਮਾਨ।
ਨਹੀਂ, ਸਮਾਨ ਦਾ ਬਾਕੀ ਖਲਾਰਾ ਖਲੂਰਾ ਤੋੜ ਭੱਜ ਥੋੜੀ ਬਹੁਤੀ ਹੋਈ ਹੈਗੀ ਆ, ਲੋਕ ਲਾਕ ਤੋੜ ਕੇ ਗਏ ਹੈਗੇ ਆ, ਬਾਕੀ ਦੂਸਰਾ ਸਮਾਨ ਨਹੀਂ ਖੜਿਆ ਹੈਗਾ, ਬਸ ਪੈਸੇ ਖੜੇ ਹੈਗੇ ਆ। ਹਾਂਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋ ਇਹੋ ਮੰਗ ਕਰਦੇ ਹੈਗੇ ਵੀ ਰਣੀਏ ਲਾਗੇ ਥਾਣੇ ਦੇ ਲਾਗੇ ਹੀ ਇਹੋ ਕਾਰਵਾਈ ਹੋ ਗਈ, ਤੁਹਾਡੇ ਘਰ ਦੇ ਲਾਗੇ ਹੀ ਕਾਰਵਾਈ ਹੋ ਗਈ ਆ ਤੇ ਫਿਰ ਦੂਰ ਨੇੜੇ ਦਾ ਤੇ ਪਤਾ ਨਹੀਂ, ਤੁਹਾਡੇ ਨਾਲ ਹੀ ਬੂਹੇ 'ਚ ਹੀ ਇਹ ਕੰਮ ਹੋਂਦੇ ਆ ਤੇ ਇੰਨੀ ਕੁ ਕਾਰਵਾਈ ਤੇ ਤੁਹਾਡੀ ਬਣਨੀ ਚਾਹੀਦੀ ਆ ਵੀ ਰਾਤ ਨੇੜੇ ਇੰਨਾ ਕੁ ਅਲਰਟ ਤੇ ਹੋਏ ਵੀ ਇਹੋ ਕਾਰਵਾਈ ਕਾਰਨਾਮੇ।
ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਨਹੀਂ, ਪੁਲਿਸ ਨੂੰ ਨਾ ਭਾਈ, ਇਹਨਾਂ ਨੂੰ ਉਡੀਕਦੇ ਪਏ, ਅਸੀਂ ਜਾਣਾ ਹੈਗਾ ਵਾ, ਮੇਰਾ ਪਰਸ ਪੁਰਸ ਵਗੈਰਾ ਵੀ ਲੈ ਗਏ ਹੈਗੇ ਸੀ ਉਹ, ਤੇ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਨ ਕਰਨ ਜਾਣਾ ਹੈਗਾ ਜੀ ਥੋੜੇ ਕੁ ਟਾਈਮ।
ਸਵੇਰੇ?
ਸਵੇਰੇ ਜਦੋਂ ਤੁਸੀਂ ਇੱਥੇ ਆਏ ਸੀਗੇ, ਉਦੋਂ ਪੁਲਿਸ ਨੂੰ ਕੋਈ ਤੁਸੀਂ ਆਪਣਾ ਸੂਚਿਤ ਕੀਤਾ, ਪੁਲਿਸ ਇੱਥੇ ਆਇਆ ਕੋਈ?
ਨਹੀਂ, ਰਾਤ ਨੂੰ ਸਵੇਰ ਜਦੋਂ ਅਸੀਂ ਆਏ ਹੈਗੇ ਸੀ 4 ਕੁ ਵਜੇ, ਉਹ ਜੋ ਪੁਲਿਸ ਮੁਲਾਜ਼ਮ ਆਏ ਹੈਗੇ ਸੀ, ਉਹਨਾਂ ਨੇ ਕਾਫੀ ਜਾਂਚ ਪੜਤਾਲ ਕੀਤੀ ਹੈਗੀ, ਸਾਰੇ ਲੱਭੇ ਹੈਗਾ ਸੀ ਸਭ ਕੁਝ, ਤੇ ਬਟ ਉਹ ਮੁੰਡੇ ਲੱਭੇ ਨਹੀਂ ਹੈਗੇ। ਕਾਫੀ ਉਹਨਾਂ ਨੇ ਘੰਟਾ 2 ਘੰਟੇ ਮਤਲਬ ਲੱਭਣ ਦੀ ਕੋਸ਼ਿਸ਼ ਕੀਤੀ, ਬੰਦੇ ਲੱਭੇ ਨਹੀਂ ਜੀ ਹੈਗੇ।
ਕੋਈ ਤਕਰੀਬਨ ਰਾਤ ਕੋਈ 3 ਕੁ ਵਜੇ ਮੇਰੀ ਦੁਕਾਨ ਦੇ ਤਾਲੇ ਟੁੱਟੇ ਨੇ ਤੇ ਮੈਨੂੰ ਫੋਨ ਆਇਆ ਤੇ ਜਿਹਦੇ ਕਰਕੇ ਫਿਰ ਮੈਨੂੰ ਦੁਕਾਨ ਤੇ ਆਉਣਾ ਪਿਆ। ਤਾਲੇ ਬਾਹਰ ਹੀ ਪਏ ਨੇ, ਪਰ ਮੇਰਾ ਨੁਕਸਾਨ ਹੋਣ ਤੋਂ ਬਚ ਗਿਆ ਵਾ। ਬਸ ਇਹੋ ਹੀ।
ਕੋਈ ਪੈਸੇ?
ਇਹ ਪੈਸੇ ਤੋਂ ਮੇਰਾ ਕੋਈ ਮਾਲੀ ਨੁਕਸਾਨ
ਜਾਂ ਕੋਈ ਤੁਹਾਡਾ ਆਪਣਾ ਸਮਾਨ?
ਸਮਾਨ ਦਾ ਵੀ ਬਚਾ ਹੀ ਲਿਆ, ਅੰਦਰੋਂ ਕਿਸੇ ਚੀਜ਼ ਦਾ ਨੁਕਸਾਨ ਨਹੀਂ ਹੋਇਆ। ਤਾਲੇ ਮੇਰੇ ਟੁੱਟੇ ਨੇ ਜ਼ਰੂਰ, ਬਿਲਕੁਲ ਥਾਣੇ ਦੇ ਨਾਲ ਹੀ ਹੈ ਮੇਰੀ ਚੌਥੀ ਪੰਜਵੀਂ ਦੁਕਾਨ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੋ ਕਰਾਂ ਕਿ ਦੁਬਾਰਾ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਪਲੱਸ ਜਿੱਦਾਂ ਇਹ ਵਾਰਦਾਤ ਹੋਈ ਆ, ਮੇਰੇ ਨਾਲ ਹੋਈ ਆ, ਕਿਸੇ ਨਾਲ ਨਹੀਂ ਇਹ ਕੰਮ ਹੋਣਾ ਚਾਹੀਦਾ। ਇਹ ਇਸ ਤੇ ਲਗਾਮ ਕੱਸੀ ਜਾਵੇ ਪ੍ਰਸ਼ਾਸਨ ਨੂੰ, ਤੇ ਮੈਂ ਇਹੋ ਕਹਾਂਗਾ।
ਦੁਕਾਨ ਹੈ ਜੀ ਸ਼ਾਨੂ ਫੁੱਟਵੇਅਰ ਦੇ ਨਾਮ ਤੇ। ਹਾਂਜੀ। ਤੇ ਮਤਲਬ ਕਿ ਮੈਂ ਰਾਤ ਦੇ ਮੇਰੇ ਮਤਲਬ ਕਿ ਇੱਥੇ ਚੋਰੀ ਹੋਈ ਦੀ ਹੈ ਤੇ ਸਾਨੂੰ ਸਵੇਰੇ ਪਤਾ ਲੱਗਾ 4 ਕੁ ਵਜੇ, ਸਾਨੂੰ 4:30 ਵਜੇ ਫੋਨ ਆਇਆ ਸੀ ਤੇ ਉਸ ਵੇਲੇ ਅਸੀਂ ਘਰੋਂ ਭੱਜੇ ਹਾਂ ਤੇ ਆ ਕੇ ਦੇਖਿਆ ਤੇ ਇੱਥੇ ਮਤਲਬ ਕਿ ਜੰਦਰੇ ਸਾਡੇ ਟੁੱਟੇ ਹੋਏ ਸੀ ਤੇ ਅੰਦਰ ਆ ਕੇ ਵੇਖਿਆ ਤੇ ਖਲਾਰਾ ਪਿਆ ਦਾ ਸੀ, ਸ਼ੂਜ਼ ਵਗੈਰਾ ਸਾਡੇ ਖਿਲਰੇ ਦੇ ਸੀ ਇੱਥੇ ਤੇ ਦੇਖਿਆ ਤੇ ਕਾਫੀ ਕੁਛ ਸਮਾਨ।
ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੋਇਆ?
ਸਾਡਾ ਸਰ 5 ਤੋਂ 7 ਹਜ਼ਾਰ ਰੁਪਏ ਦਾ ਥੋੜ੍ਹਾ ਸਾਨੂੰ ਲੱਗਦਾ ਪਿਆ ਕਿ ਇਸ ਤਰ੍ਹਾਂ ਹੋਇਆ। ਗੱਲੇ 'ਚ ਵੀ ਥੋੜ੍ਹੇ ਬਹੁਤੇ ਹੈਗੇ ਸੀ ਪਰਚੇ, ਮਤਲਬ ਕਿ ਹੋਰ ਸਮਾਨ ਸਾਰਾ ਲੈ ਗਏ ਆ।
ਕੀ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਾਂਗੇ ਕਿ ਮਤਲਬ ਕਿ ਜਿਹੜੀ ਚੋਰੀਆਂ ਹੋ ਰਹੀਆਂ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਚੋਰਾਂ ਨੂੰ, ਤਾਂ ਕਿ ਅੱਗੇ ਤੋਂ ਕਿਸੇ ਦੇ ਹੋਰ ਦਾ ਨੁਕਸਾਨ ਨਾ ਹੋਵੇ। ਅਸੀਂ ਇਹੀ ਕਹਾਂਗੇ।
ਕੋਈ ਕੈਮਰੇ ਵਗੈਰਾ ਸੀਸੀਟੀਵੀ ਲੱਗੇ ਆ? ਜਿਹੜੀ ਫੁਟੇਜ ਵਗੈਰਾ?
ਨਹੀਂ ਸਰ, ਨਹੀਂ। ਨਹੀਂ ਸਰ, ਸੀਸੀਟੀਵੀ ਨਹੀਂ ਲੱਗੇ ਨੇ। ਉਹ ਤੇ ਸਾਨੂੰ ਕਿਸੇ ਸੱਜਣ ਦਾ ਹੀ ਫੋਨ ਆਇਆ ਲਾਗੋਂ, ਉਹਨਾਂ ਨੂੰ ਪਤਾ ਲੱਗਾ ਹੋਣਾ ਤੇ ਮਤਲਬ ਕਿ ਇੱਥੇ ਆ ਕੇ ਦੇਖਿਆ ਤੇ ਲੋਕੀ ਇਕੱਠੇ ਕਾਫੀ ਹੋਏ ਦੇ ਸੀ ਤੇ ਉੱਥੋਂ ਸਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਤੁਹਾਡੀ ਦੁਕਾਨ ਦੇ ਅੰਦਰ ਚੋਰ ਵੜੇ ਹੋਏ ਸੀ।
ਠੀਕ।
ਬਾਕੀ thank you.